ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਚ ਰੱਖੇ ਜੀ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਖਾਦੀ ਕਾਟਨ ਦੇ ਸੂਟ। ਗਰਮੀਆਂ ਵਾਲੀ ਆਈਟਮ ਆ ਚੁੱਕੀ ਹੈ ਜੀ ਆਪਣੇ ਕੋਲ। ਇਹਦੀ ਲੰਬਾਈ ਦਾ ਕੋਈ ਦਿੱਕਤ ਨਹੀਂ। ਆਹ ਦੇਖੋ ਜੀ, ਇਹਦੇ ਗਲੇ ਤੇ ਵਰਕ ਹੈ ਤੇ ਜਾਂ ਤਿੰਨ ਕੁ ਬੂਟੀਆਂ ਐਵੇਂ ਪਈਆਂ ਹੋਈਆਂ।
ਕਲਰ ਤੇ ਕੰਬੀਨੇਸ਼ਨ ਬਹੁਤ ਤਗੜਾ ਕੀਤਾ ਨਾ।
ਆਲ ਓਵਰ ਸੂਟ ਹੈ ਇਹ ਜੀ। ਆ ਲਓ ਜੀ, ਗਲੇ ਤੇ ਹੈਂਡ ਵਰਕ ਵੀ ਆ। ਆਹ ਦੇਖੋ, ਤੁਹਾਨੂੰ ਸ਼ਾਈਨਿੰਗ ਦਿਸ ਰਹੀ ਹੋਣੀ ਹੈ। ਤੇ ਸੂਟਾਂ ਦੀ ਕੀਮਤ ਰਹੂਗੀ ਜੀ ਸਿਰਫ ਤੇ ਸਿਰਫ ਅੱਠ ਸੌ ਪਚਾਨਵੇਂ, ਅੱਠ ਸੌ ਪਚਾਨਵੇਂ ਦਾ ਇਹ ਸੂਟ ਰਹੂਗਾ ਜੀ। ਨਾਲ ਆ ਗਈਆਂ ਜੀ ਮਸਲੀਨ ਵਰਕ ਦੀਆਂ ਚੁੰਨੀਆਂ। ਆ ਲਓ ਜੀ।
ਮਸਲੀਨ ਦੀ ਚੁੰਨੀ ਮਹਿੰਗੀ ਹੁੰਦੀ ਹੈ ਨਾ?
ਹਾਂ, ਮਸਲੀਨ ਦੀ ਚੁੰਨੀ ਆ, ਕਾਟ ਵਰਕ ਕੀਤਾ ਤੇ ਨਾਲੇ ਫੁੱਲ ਪਾਏ ਹੋਏ ਆ ਕੁੜਤੀਆਂ ਦੇ ਜੀ। ਆਹ ਲਓ ਜੀ, ਇਹ ਕਾਟਨ ਦਾ ਸੂਟ ਹੈ। ਇਹ ਗਰਮੀਆਂ ਵਾਲੀਆਂ ਆਈਟਮਾਂ ਚੱਲ ਪਈਆਂ ਜੀ। ਇਹਦੇ ਵਿੱਚ ਆਪਣੇ ਕੋਲੇ ਆਉਣਗੇ ਚਾਰ ਸੂਟ। ਇੱਕ ਤਾਂ ਸੇਮ ਰੰਗ ਹੋਣਗੇ ਪਰ ਕਢਾਈ ਦਾ ਫਰਕ ਹੋਊਗਾ। ਇੱਕ ਆ ਗਿਆ ਜੀ ਆ, ਇਹ ਆਪਣੇ ਕੋਲੇ ਨੌ ਸੌ ਅੱਠ ਸੌ ਪਚਾਸੀ ਚ ਚੱਲ ਰਿਹਾ, ਸੌਰੀ, ਵਰਕਾਂ ਦਾ ਫਰਕ ਹੋ ਰਹੂਗਾ ਜੀ। ਆ ਲਓ ਜੀ, ਆਲ ਓਵਰ ਸੂਟ ਹੈ ਜੀ ਇਹ। ਆ ਲਓ ਜੀ, ਆ ਲਓ ਜੀ, ਇਹ ਖਾਦੀ ਕਾਟਨ ਦਾ ਜੀ। ਇਹਦੇ ਥੱਲੇ ਕੋਈ ਲਾਈਨਿੰਗ ਲੂਨਿੰਗ ਨਹੀਂ ਲੱਗਦੀ। ਗਰਮੀਆਂ 'ਚ ਪਾਉਣ ਵਾਲੀ ਆਈਟਮ ਹੈ। ਆ ਦੇਖੋ, ਆਲ ਓਵਰ ਸੂਟ ਰਹੂਗਾ ਜੀ, ਨਾਲ ਮਸਲੀਨ ਦੀਆਂ ਚੁੰਨੀਆਂ ਜੀ, ਕਾਟ ਵਰਕ ਕੀਤਾ ਹੋਇਆ, ਡਿਜ਼ਾਈਨਰ ਮਸਲੀਨ ਦੀਆਂ ਚੁੰਨੀਆਂ। ਆ ਲਓ ਜੀ, ਆ ਫੜੀ ਦੀਪੂ। ਆ ਦੇਖੋ ਜੀ, ਆ ਦੁਪੱਟਾ ਜੀ, ਦੁਪੱਟੇ ਦੇ ਟੂ ਸਾਈਡ ਕੀਤਾ ਹੋਇਆ ਵਰਕ ਸੂਟ ਨਾਲ ਦਾ ਜੀ। ਸਿਰਫ ਵਰਕ ਦੇ ਮੁੱਲ 'ਚ ਸੂਟ ਮਿਲ ਰਿਹਾ ਤੁਹਾਨੂੰ ਜੀ ਸਿਰਫ ਅੱਠ ਸੌ ਕਿੰਨਾ ਦੀਪੂ?
ਪਚਾਨਵੇਂ।
ਅੱਠ ਸੌ ਪਚਾਨਵੇਂ, ਸਿਰਫ ਅੱਠ ਸੌ ਪਚਾਨਵੇਂ ਦੇ ਵਿੱਚ ਇਹ ਸੂਟ ਤੁਹਾਨੂੰ ਮਿਲਣਗੇ। ਖਾਦੀ ਕਾਟਨ ਦੇ ਆ, ਪੂਰੇ ਵਧੀਆ ਕੱਪੜੇ ਆ। ਚੁੰਨੀਆਂ ਸਾਰਾ ਨਾ ਮਸਲੀਨ ਦੀਆਂ ਰਹਿਣਗੀਆਂ ਜੀ, ਵਰਕ ਦਾ ਡਿਜ਼ਾਈਨ ਦਾ ਫਰਕ ਰਹੂਗਾ। ਆ ਲਓ ਜੀ, ਇਹ ਹੈਗਾ ਜੀ ਗਾਜਰੀ ਕਲਰ, ਬਹੁਤ ਸੋਹਣਾ, ਥੱਲੇ ਕੱਟ ਵਰਕ ਜਿਹਾ ਕੀਤਾ ਹੋਇਆ ਆ, ਫੱਟੀ ਜੀ ਬਣਾਈ ਹੋਈ ਹੈ। ਲੰਬਾਈ ਚੌੜਾਈ ਦਾ ਕੋਈ ਦਿੱਕਤ ਨਹੀਂ। ਸਿਰਫ ਅੱਠ ਸੌ ਪਚਾਨਵੇਂ ਚ। ਫੜ ਕੇ ਦੇਖੋ ਜੀ ਇੱਥੋਂ, ਆ ਦੇਖੋ ਜੀ, ਕੰਨੀ ਤੋਂ ਫੜ ਕੇ ਦਿਖਾਵਾਂ ਤੁਹਾਨੂੰ। ਆ ਦੇਖੋ ਜੀ, ਖਾਦੀ ਕਾਟਨ ਆ, ਬਹੁਤ ਵਧੀਆ ਸੋਹਣਾ ਸੂਟ ਹੈ। ਆ ਲਓ ਜੀ, ਮਸਲੀਨ ਦੀਆਂ ਚੁੰਨੀਆਂ ਵਿਦ ਵਰਕ ਵੀ, ਇਹਦੇ ਫੋਰ ਸਾਈਡ ਲੈਸ ਵੀ ਲੱਗੀ ਹੋਈ ਹੈ ਜੀ। ਆ ਚੁੰਨੀ ਦੇ ਵਿਚਾਲੇ ਇਹਦੇ ਕੁੜਤੀ ਨਾਲ ਦਾ ਵਰਕ ਕੀਤਾ ਹੋਇਆ, ਲੰਮੀਆਂ ਲਾਈਨਾਂ ਪਾਈਆਂ, ਜਿਵੇਂ ਤੁਸੀਂ ਕਲੀ ਟਾਈਪ ਕਹਿੰਦੇ ਹੋ। ਕਢਾਈ ਇਹਦੀ ਬਹੁਤ ਗੁੰਦਮੀ ਹੈ ਜੀ, ਬਹੁਤ ਸੋਹਣੀ, ਨਾਲ ਮਸਲੀਨ ਦੀਆਂ ਚੁੰਨੀਆਂ ਜੀ, ਸਿਰਫ ਅੱਠ ਸੌ ਪਚਾਨਵੇਂ।
ਆ ਲਓ ਜੀ, ਪੰਜ ਮੀਟਰ ਦੀ ਕੱਟ ਹੈ ਜੀ। ਇਹਦਾ ਡਿਜ਼ਾਈਨ ਐਵੇਂ ਹੈ, ਗਲ ਕੋਲੇ ਫੁੱਲ ਬਣਿਆ, ਇਹਦੇ ਨੀਚੇ ਫੁੱਲ ਬਣਿਆ। ਅੱਠ ਸੌ ਪਚਾਨਵੇਂ ਚ ਖਾਦੀ ਕਾਟਨ ਦੇ ਵਿੱਚ ਇਹਦੇ ਉੱਪਰ ਹੈਂਡ ਵਰਕ ਵੀ ਕੀਤਾ ਹੋਇਆ। ਇਹ ਚੀਜ਼ਾਂ ਤੁਹਾਨੂੰ ਕੋਈ ਨਹੀਂ ਦੇਊਗਾ ਜੀ। ਹਾਂ ਨਹੀਂ, ਆ ਬਾਜੂ ਵਰਕ ਦਿਖਾ ਦੇ।
ਬੈਕ ਸਾਈਡ ਵੀ ਇਹਨਾਂ ਦੇ ਸਾਰਿਆਂ ਦੇ। ਆ ਬਾਜੂ ਵਰਕ ਦੇਖੋ।
ਆਹ ਸੂਟ ਦੇ ਜੀ ਬਾਜੂ ਵੀ ਵਰਕ ਹੈ, ਆਹ ਦੇਖ ਲਓ।
ਮੇਰੇ ਨਾਲ ਦੂਜੇ ਦਾ ਨਹੀਂ ਹੈਗਾ।
ਨਾ ਉਹਨਾਂ ਦੇ ਨਹੀਂ ਹੈਗਾ।
ਇਹਨਾਂ ਦੀ ਇਕੱਲੇ ਦਿਖਾਤਾ ਤੈਂ।
ਸਮਾਰ ਕੇ ਦਿਖਾ ਦੇਣਾ ਬਾਜੂ ਵਰਕ। ਇਹ ਸੂਟ ਦੇ ਜੀ ਬਾਜੂ ਵਰਕ ਵੀ ਕੀਤਾ ਹੋਇਆ। ਇਹ ਤੇ ਚੁੰਨੀ ਤੇ ਵਰਕ ਹੈ, ਵਿਦ ਬਲੈਕ ਲੈਸ ਲੱਗੀ ਹੋਈ ਹੈ ਜੀ। ਆ ਲਓ ਜੀ, ਆ ਲਓ, ਮਸਲੀਨ ਦੇ ਬਹੁਤ ਸੋਹਣੇ ਸੌਫਟ ਦੁਪੱਟੇ ਆ ਜੀ। ਅੱਠ ਸੌ ਪਚਾਨਵੇਂ 'ਚ ਚੀਜ਼ਾਂ ਨਹੀਂ ਮਿਲ ਰਹੀਆਂ, ਵਰਕ ਦੇ ਮੁੱਲ 'ਚ ਸੂਟ ਮਿਲ ਰਹੇ ਆ ਜੀ। ਹੈਵੀ ਖਾਦੀ ਕਾਟਨ ਦੇ, ਗਰਮੀ 'ਚ ਪਾਉਣ ਵਾਲੇ। ਆਪਾਂ ਦੇਖ ਲੈਂਦੇ, ਇੱਕ ਵਾਰੀ ਟਰਾਈ ਮਾਰ ਲੈਂਦੇ ਹਾਂ। ਆਹ ਲਓ ਜੀ, ਗਾਜਰੀ ਸੂਟ ਦੇ, ਸੌਰੀ ਅਸੀਂ ਦਿਖਾਉਣਾ ਭੁੱਲ ਗਏ, ਇਹਦੇ ਬਾਜੂ ਵਰਕ ਇਹਦੀ ਵੀ। ਕਿਉਂ ਹੀ ਲੱਗਿਆ ਮੈਨੂੰ। ਆ ਦੇਖੀ ਹੈਗਾ, ਦੇਖਾਂ।
ਸਾਰਿਆਂ ਦੇ ਹੈਗਾ ਸੀ। ਸਾਰਿਆਂ ਦੀ ਵਰਕ ਸੇਮ ਆ ਜੀ।
ਹਾਂਜੀ ਆ ਹਾਂਜੀ ਆ ਗਾਜਰੀ ਸੂਟ ਦੇ ਬਾਜੂ ਵਰਕ ਹੈ, ਬਾਜੂ ਵਰਕ ਹੈਗਾ ਜੀ ਇਹਦੇ।
ਸਾਰੇ ਸੂਟਾਂ ਦੀ ਆ ਜੀ ਜਿਵੇਂ ਵਰਕ ਆ।
ਨਾ ਪੀਲੇ ਦੇ ਹੈ ਨਹੀਂ ਸੀ ਦੀਪੂ, ਇਹਦੇ ਦੇਖੀ, ਆ ਦੇਖੀ, ਇਹਦੇ ਵੀ ਹੈ ਨਹੀਂ ਹੈ,
ਹੋਊਗਾ।
ਨਹੀਂ ਹੈਗਾ।
ਹੂੰ।
ਦੋ ਕੁ ਸੂਟਾਂ ਦੇ ਆਇਆ ਹੋਇਆ। ਆ ਗਿਆ ਜੀ ਤੇਰਾਂ ਸੌ ਪੰਜਾਹ ਚ, ਬਹੁਤ ਵਧੀਆ ਟਿਸ਼ੂ ਵਰਕ, ਕੱਪੜਾ ਇੰਨਾ ਸੋਹਣਾ ਜੀ ਇਹ, ਛੱਡ ਦਿਓ ਗੱਲਾਂ। ਆ ਲਓ, ਇਹ ਸਾਢੇ ਤੇਰਾਂ ਸੌ ਦੀ ਰੇਟ 'ਚ ਆ ਗਿਆ ਜੀ। ਆ ਦੇਖੋ ਜੀ, ਸਾਰੇ ਤੇ ਹੈਂਡ ਵਰਕ ਹੈ ਜੀ, ਚਮਕਦਾ ਸੂਟ ਹੈ, ਬਹੁਤ ਵਧੀਆ। ਵਿਸਕੋਸ ਦੀ ਸ਼ਰਟ ਹੈ ਜੀ, ਕੱਲੀ ਕੱਲਾ ਵਰਕ ਵਰਕੀ ਦਾ ਘੱਟੋ ਘੱਟ ਹਜ਼ਾਰ ਬਾਰਾਂ ਸੌ ਦਾ, ਤੇ ਨਾਲ ਜੀ ਸਲਵਾਰ ਵਰਕ ਹੈ। ਆ ਦੇਖੋ ਜੀ, ਆ ਦੇਖੋ, ਨਾਲ ਸਲਵਾਰ ਵਰਕ ਹੈ ਜੀ। ਸਲਵਾਰ ਇਹਦੀ ਸਿਲਕ ਦੀ ਹੈ, ਵਿਸਕੋਸ ਦੀ ਸ਼ਰਟ ਹੈ ਤੇ ਔਰਗੈਂਜਾ ਦਾ ਦੁਪੱਟਾ ਹੈ, ਫੋਰ ਸਾਈਡ ਲੈਸ ਹੈ, ਸਿਰਫ ਤੇਰਾਂ ਸੌ ਪੰਜਾਹ ਦਾ। ਔਰਗੈਂਜਾ ਦਾ ਦੁਪੱਟਾ, ਦੁਪੱਟੇ ਤੇ ਸਾਰੇ ਤੇ ਵਰਕ ਕੀਤਾ ਹੋਇਆ, ਉਹ ਵੀ ਜਰੀ ਵਰਕ। ਆ ਦੇਖੋ ਜੀ, ਬਹੁਤ ਖੁੱਲਾ ਡੁੱਲਾ ਦੁਪੱਟਾ, ਸਿਰਫ ਤੇਰਾਂ ਸੌ ਪੰਜਾਹ ਦਾ। ਇਹਨਾਂ ਦੀ ਵਰਕ ਵਰਕ ਦੇ ਰੇਟ 'ਚ ਸੂਟ ਮਿਲ ਰਹੇ ਆ ਤੁਹਾਨੂੰ। ਆ ਲਓ ਜੀ, ਇੱਕ ਇਹਦੇ ਵਿੱਚ ਆ ਗਿਆ ਜੀ ਪੈਰਟ ਕਲਰ।
ਇਹ ਤੇ ਵੀ ਹੈਂਡ ਵਰਕ ਹੈ। ਆ ਲਓ ਜੀ, ਇਹ ਦੇਖੋ ਜੀ, ਹੈਂਡ ਵਰਕ ਕੀਤਾ ਹੋਇਆ ਸਾਰੇ ਸੂਟ ਤੇ। ਵਿਸਕੋਸ ਦੀਆਂ ਸ਼ਰਟਾਂ। ਆ ਦੇਖੋ ਜੀ, ਸਲਵਾਰ ਦੇ ਉੱਪਰ ਵਰਕ ਹੈ, ਸਿਲਕ ਦੀ ਸਲਵਾਰ ਹੈ, ਨਾਲ ਔਰਗੈਂਜਾ ਦਾ ਦੁਪੱਟਾ, ਓਨਲੀ ਤੇਰਾਂ ਸੌ ਪੰਜਾਹ ਦਾ। ਇਹ ਚੀਜ਼ਾਂ ਨਹੀਂ ਮਿਲਣਗੀਆਂ ਕਿਤੋਂ ਵੀ ਸਾਡੇ ਰੇਟ ਤੇ। ਔਰਗੈਂਜਾ ਦਾ ਦੁਪੱਟਾ, ਜਰੀ ਵਰਕ ਕੀਤਾ ਹੋਇਆ, ਫੋਰ ਸਾਈਡ ਲੈਸ ਲੱਗੀ ਹੋਈ ਹੈ। ਪਾਰਟੀ ਵੀਅਰ ਸੂਟ ਹੈ, ਸਿਰਫ ਤੇਰਾਂ ਸੌ ਪੰਜਾਹ ਦਾ। ਇੱਕ ਆਪਣੇ ਕੋਲੇ ਆ ਗਿਆ ਜੀ ਔਰਗੈਂਜਾ, ਔਰਗੈਂਜਾ ਦੀ ਸ਼ਰਟ ਹੈ, ਔਰਗੈਂਜਾ ਟਾਈਪ ਦੀ ਚੁੰਨੀ ਹੈ ਇਹਦੀ। ਆ ਲਓ ਜੀ, ਪੈਰਟ ਜਿਹਾ ਕਲਰ ਹੈ, ਸਾਰੇ ਤੇ ਹੈਂਡ ਵਰਕ ਕੀਤਾ ਹੋਇਆ। ਇਹ ਆਊਗਾ ਜੀ ਇੱਕ ਹਜ਼ਾਰ ਪਚਾਨਵੇਂ ਦਾ। ਆ ਇਹਦੀ ਕਰੇਬ ਦੀ ਉਹ ਹੈਗੀ ਬਾਟਮ ਹੈ, ਆ ਇਹਦੀ ਔਰਗੈਂਜਾ ਟਾਈਪ ਤੇ ਚੁੰਨੀ ਹੈ ਜੀ। ਡਬਲ ਕਾਟ ਵਰਕ ਦਾ ਵਰਕ ਕੀਤਾ ਹੋਇਆ, ਸਿਰਫ ਤੇ ਸਿਰਫ ਇੱਕ ਹਜ਼ਾਰ ਪਚਾਨਵੇਂ ਦਾ। ਤੇ ਇੱਕ ਆਪਣੇ ਕੋਲੇ ਪਿਆ ਜੀ ਖੀਨ ਖਾਬ ਦਾ ਲੱਡੂ ਰੰਗਾ ਕਲਰ, ਇਹ ਆਪਣੇ ਕੋਲੇ ਇੱਕ ਰਹਿ ਗਿਆ ਜੀ। ਆ ਲਓ ਜੀ, ਖੀਨ ਖਾਬ ਦਾ ਲੱਡੂ ਰੰਗਾ ਰੰਗਾ, ਓਨਲੀ ਨੌ ਸੌ ਪੰਜਾਹ ਦਾ, ਪਿਓਰ ਖੀਨ ਖਾਬ ਦਾ, ਨਾ ਲੜੇ ਨਾ ਚੁਭੇ, ਬਹੁਤ ਸੌਫਟ ਤੇ ਸੋਹਣਾ। ਸੋ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ, ਪਲੀਜ਼ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਅਸੀਂ ਬੋਲਦੇ ਹਾਂ ਜੀ ਮੌੜ ਮੰਡੀ, dashmesh nagr, ਗਲੀ ਨੰਬਰ ਦੋ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਤੇ ਸਾਡਾ ਨੰਬਰ ਉੱਤੇ ਹੁੰਦਾਗਾ, ਤੁਸੀਂ ਉੱਤੇ ਬੁਕਿੰਗ ਕਰਾ ਸਕਦੇ ਹੋ। ਆਲ ਇੰਡੀਆ 'ਚ ਸਾਡੀ ਸ਼ਿਪਿੰਗ ਹੈ ਜੀ, ਤੇ ਸ਼ਿਪਿੰਗ ਅਸੀਂ ਕਦੇ ਕੱਪੜਿਆਂ 'ਚ ਨਹੀਂ ਲਾਈ, ਸਾਡੀ ਸ਼ਿਪਿੰਗ ਅਲੱਗ ਹੁੰਦੀ ਹੈ। ਸੋ
ਅਤੇ ਸ਼ਿਪਿੰਗ ਜਿਹੜੇ ਕਸਟਮਰ ਆ ਕਹਿੰਦੇ ਜੀ ਜ਼ਿਆਦਾ ਜਾਂ ਘੱਟ ਹੈ ਜੀ, ਉਹਨਾਂ ਨੂੰ ਦੱਸ ਦਿੰਦੇ ਜੀ। ਅਸੀਂ ਸ਼ਿਪਿੰਗ ਅਸੀਂ ਆਪਦੇ ਹਿਸਾਬ ਨਾਲ ਨਹੀਂ ਲੈਂਦੇ, ਅਸੀਂ ਸ਼ਿਪਿੰਗ ਪੋਸਟ ਆਫਿਸ ਦੇ ਹਿਸਾਬ ਨਾਲ ਲੈਂਦੇ ਹਾਂ ਕਿ ਜੀ ਵੇਟ ਕਿੰਨਾ ਬਣਦਾ ਅਤੇ ਉਹ ਕਿੰਨੀ ਚਾਰਜ ਕਰਦੇ, ਅਸੀਂ ਉਸ ਹਿਸਾਬ ਨਾਲ ਸ਼ਿਪਿੰਗ ਕਰਦੇ ਹਾਂ।
ਅਸੀਂ ਵੇਟ ਦੇ ਹਿਸਾਬ ਨਾਲ ਲੈਂਦੇ ਹਾਂ, ਪੋ ਜਿਹੜਾ ਵੀ ਕੋਈ ਪੈਸਾ ਲੈਣਾ ਹੁੰਦਾ, ਕੋਈ ਸਾਡੀ ਮਰਜ਼ੀ ਨਾਲ ਅਸੀਂ ਨਹੀਂ ਲਾਉਂਦੇ। ਸੋ ਆਪ ਸਭ ਨੂੰ ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ।